ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਰੂਹੀ ਦੀ ਸੱਸ ਨੂੰ ਮਰੇ ਹੋਏ ਅਜੇ 10 ਦਿਨ ਵੀ ਨਹੀਂ ਹੋਏ ਸੀ ਕਿ ਉਸਨੇ ਆਪਣੀ ਮਾਂ ਅਤੇ ਸਹੇਲੀਆਂ ਨੂੰ ਬੁਲਾ ਕੇ ਘਰ ਵਿੱਚ ਪਾਰਟੀ ਰੱਖ ਲਈ। ਉਸ ਰਾਤ ਦੇਰ ਰਾਤ ਤੱਕ ਖਾਣ-ਪੀਣ ਦਾ ਪ੍ਰੋਗਰਾਮ ਚੱਲਿਆ। ਜਦੋਂ ਰੂਹੀ ਦੀਆਂ ਸਹੇਲੀਆਂ ਚਲੀਆਂ ਗਈਆਂ ਤਾਂ ਉਸਨੇ ਆਪਣੀ ਮਾਂ ਨੂੰ ਕਿਹਾ ਕਿ ਤੁਸੀਂ ਹਾਲ ਵਿੱਚ ਸੌਂ ਜਾਵੋ। ਰੂਹੀ ਦੀ ਮਾਂ ਨੂੰ ਬਹੁਤ ਨੀਂਦ ਆ ਰਹੀ ਸੀ ਤੇ ਉਹ ਹਾਲ ਵਿੱਚ ਨਾ ਸੌਂ ਕੇ ਉਸ ਕਮਰੇ 'ਚ ਚਲੀ ਗਈ ਜਿਸ ਵਿੱਚ ਉਸਦੀ ਸੱਸ ਰਹਿੰਦੀ ਸੀ ਅਤੇ ਉਸਦੀ ਮੌਤ ਤੋਂ ਬਾਅਦ ਕੋਈ ਵੀ ਉਸ ਕਮਰੇ ਵਿੱਚ ਨਹੀਂ ਗਿਆ ਸੀ। ਕਮਰੇ ਵਿੱਚ ਹਨੇਰਾ ਸੀ। ਜਦੋਂ ਉਹ ਪੈ ਗਈ ਤਾਂ ਉਸਨੂੰ ਲੱਗਿਆ ਕਿ ਕੋਈ ਉਸਦਾ ਬਿਸਤਰਾ ਹਿਲਾ ਰਿਹਾ ਹੈ। ਉਸਨੂੰ ਲੱਗਿਆ ਕਿ ਸ਼ਾਇਦ ਮੇਰਾ ਵਹਿਮ ਹੈ। ਫਿਰ ਕੁਝ ਟਾਈਮ ਬਾਅਦ ਉਸਨੂੰ ਲੱਗਿਆ ਕਿ ਉਸਦਾ ਬਿਸਤਰਾ ਹਵਾ ਵਿੱਚ ਉੱਡ ਰਿਹਾ ਹੈ। ਡਰਦੇ ਮਾਰੇ ਉਸਨੇ ਜ਼ੋਰ ਦੀ ਚੀਕ ਮਾਰੀ ਤੇ ਉੱਠ ਕੇ ਬੈਠ ਗਈ। ਪਰ ਕਮਰੇ ਵਿੱਚ ਕੋਈ ਵੀ ਨਹੀਂ ਸੀ। ਫਿਰ ਉਸਦਾ ਬਿਸਤਰਾ ਕੌਣ ਚੁੱਕ ਰਿਹਾ ਸੀ? ਉਸਦੀਆਂ ਅੱਖਾਂ ਵਿੱਚ ਡਰ ਸਾਫ਼ ਝਲਕ ਰਿਹਾ ਸੀ। ਉਹ ਡਰਦੇ ਮਾਰੇ ਜ਼ੋਰ-ਜ਼ੋਰ ਦੀ ਰੌਲਾ ਪਾਉਣ ਲੱਗੀ। ਉਸਦੀ ਆਵਾਜ਼ ਸੁਣ ਕੇ ਰੂਹੀ ਰਸੋਈ ਵਿੱਚੋਂ ਬਾਹਰ ਆਈ ਅਤੇ ਕਹਿਣ ਲੱਗੀ, ਕੀ ਹੋਇਆ ਮਾਂ? ਮੈਂ ਤੁਹਾਨੂੰ ਕਿਹਾ ਸੀ ਨਾ ਹਾਲ ਵਿੱਚ ਪੈ ਜਾ, ਡਰ ਦੀ ਕੀ ਗੱਲ ਹੈ? ਉਸਦੀ ਮਾਂ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਹਿਣ ਲੱਗੀ, ਨਹੀਂ ਬੇਟੇ, ਮੈਂ ਨਹੀਂ ਡਰ ਰਹੀ। ਰੂਹੀ ਨੇ ਕਿਹਾ, ਮਾਂ, ਜਦੋਂ ਦੀ ਮੇਰੀ ਸੱਸ ਮਰੀ ਹੈ ਉਦੋਂ ਤੋਂ ਅਸੀਂ ਕਦੇ ਵੀ ਇਸ ਕਮਰੇ ਵਿੱਚ ਨਹੀਂ ਗਏ। ਰਾਤ ਨੂੰ ਤਾਂ ਕੀ, ਦਿਨ ਵੇਲੇ ਵੀ ਇਸ ਕਮਰੇ ਵਿੱਚ ਜਾਣ ਤੋਂ ਡਰ ਲੱਗਦਾ ਹੈ। ਅਸੀਂ ਕਿੰਨਾ ਹੀ ਪੂਜਾ-ਪਾਠ ਕਰਵਾ ਲਏ, ਪਰ ਕੋਈ ਫ਼ਾਇਦਾ ਨਹੀਂ ਹੋਇਆ। ਉਹ ਬੁੱਢੀ ਤਾਂ ਮਰਨ ਤੋਂ ਬਾਅਦ ਵੀ ਸਾਨੂੰ ਚੈਨ ਨਾਲ ਰਹਿਣ ਨਹੀਂ ਦਿੰਦੀ। ਉਸਦੀ ਮਾਂ ਨੇ ਸਿਰ ਹਿਲਾਉਂਦੇ ਹੋਏ ਕਿਹਾ, ਤੂੰ ਠੀਕ ਕਹਿ ਰਹੀ ਐਂ ਧੀਏ, ਉਹ ਸੱਚਮੁੱਚ ਪਾਪਣ ਸੀ ਜਿਹੜਾ ਹੁਣ ਵੀ ਭਟਕਦੀ ਫਿਰਦੀ ਹੈ, ਨਹੀਂ ਤਾਂ ਹੁਣ ਤੱਕ ਮੁਕਤੀ ਮਿਲ ਜਾਂਦੀ। ਪਰ ਤੂੰ ਫ਼ਿਕਰ ਨਾ ਕਰ, ਮੇਰੇ ਕੋਲ ਇੱਕ ਤਾਂਤਰਿਕ ਹੈ ਜੋ ਅਜਿਹੇ ਭੂਤਾਂ ਨੂੰ ਕਾਬੂ ਕਰਨ ਵਿੱਚ ਮਾਹਿਰ ਹੈ। ਤੇਰੀ ਸੱਸ ਭਾਵੇਂ ਕਿੰਨੀ ਵੀ ਪਾਪੀ ਹੋਵੇ, ਪਰ ਉਹ ਉਸਨੂੰ ਸਬਕ ਸਿਖਾ ਦੇਵੇਗਾ। ਤੂੰ ਕੱਲ੍ਹ ਮੇਰੇ ਨਾਲ ਚੱਲੀਂ। ਰੂਹੀ ਨੇ ਕਿਹਾ, ਠੀਕ ਹੈ ਮਾਂ, ਮੈਂ ਜਾਵਾਂਗੀ। ਪਰ ਅੱਜ ਦੀ ਰਾਤ ਤਾਂ ਤੂੰ ਹਾਲ ਵਿੱਚ ਹੀ ਸੌਂ ਜਾ, ਉਸ ਕਮਰੇ ਵਿੱਚ ਜਾਣ ਦੀ ਜ਼ਰੂਰਤ ਨਹੀਂ। ਜੇ ਤੇਰੇ 'ਤੇ ਵੀ ਹਮਲਾ ਹੋ ਗਿਆ ਫੇਰ? ਰੂਹੀ ਦੀ ਮਾਂ ਹੱਸਦੇ ਹੋਏ ਕਹਿਣ ਲੱਗੀ, ਉਹ ਬੁੱਢੀ ਮੇਰੇ 'ਤੇ ਕੀ ਹਮਲਾ ਕਰੇਗੀ? ਤੈਨੂੰ ਯਾਦ ਹੈ ਨਾ ਮੈਂ ਉਸਨੂੰ ਕਿਵੇਂ ਦੰਦਾਂ ਨਾਲ ਛੋਲੇ ਚੱਬਣ ਲਈ ਮਜਬੂਰ ਕਰ ਦਿੱਤਾ ਸੀ। ਅਜਿਹਾ ਸਬਕ ਸਿਖਾਇਆ ਸੀ ਕਿ ਉਸਦੇ ਹੋਸ਼ ਉੱਡ ਗਏ ਸਨ। ਜੇ ਹੁਣ ਦੁਬਾਰਾ ਵਾਪਸ ਆਈ ਤਾਂ ਮੈਂ ਉਸਨੂੰ ਸਬਕ ਸਿਖਾਵਾਂਗੀ। ਰੂਹੀ ਨੇ ਚੌਂਕਦੇ ਹੋਏ ਪੁੱਛਿਆ, ਹੁਣ ਤੂੰ ਉਸ ਕਮਰੇ ਵਿੱਚ ਦੁਬਾਰਾ ਪਵੇਂਗੀ ਮਾਂ? ਉਸਦੀ ਮਾਂ ਨੇ ਕਿਹਾ, ਨਹੀਂ, ਮੈਂ ਹਾਲ ਵਿੱਚ ਹੀ ਰਵਾਂਗੀ।
ਅਗਲੇ ਦਿਨ ਰੂਹੀ ਦੀ ਮਾਂ ਨਹਾ ਕੇ ਆਈ ਅਤੇ ਰੂਹੀ ਨੇ ਉਸਨੂੰ ਪੁੱਛਿਆ ਕਿ ਖਾਣ ਨੂੰ ਕੀ ਬਣਾਵਾਂ, ਜੋ ਕਹੋਗੇ ਉਹੀ ਬਣਾਵਾਂਗੀ। ਤੇ ਉਦੋਂ ਹੀ ਕਮਰੇ ਵਿੱਚੋਂ ਇੱਕ ਡਰਾਵਨੀ ਆਵਾਜ਼ ਆਈ, ਆਪਣੀ ਮਾਂ ਤੋਂ ਕਿਉਂ ਪੁੱਛ-ਪੁੱਛ ਕੇ ਖਾਣਾ ਬਣਾਉਂਦੀ ਹੈ? ਇਸਨੂੰ ਵੀ ਉਹੀ ਮਿੱਸੀ ਰੋਟੀ ਤੇ ਨਮਕ ਲਗਾ ਕੇ ਦੇ ਜੋ ਮੈਨੂੰ ਦਿੰਦੀ ਸੀ। ਦੇਖ ਡਰਾਇੰਗ ਟੇਬਲ ਤੇ ਰੋਟੀਆਂ ਤੇ ਨਮਕ ਪਿਆ ਹੈ। ਜੇ ਉਸਨੇ ਨਾ ਖਾਧਾ ਨਾ ਤਾਂ ਬਹੁਤ ਮਹਿੰਗਾ ਪਵੇਗਾ। ਇਹ ਆਵਾਜ਼ ਰੂਹੀ ਦੀ ਸੱਸ ਸ਼ੀਤਲ ਦੀ ਸੀ। ਰੂਹੀ ਡਰ ਦੇ ਮਾਰੇ ਕੰਬਣ ਲੱਗੀ। ਅਤੇ ਉਸਨੇ ਉਹ ਸੁੱਕੀ ਰੋਟੀ ਚੱਕ ਕੇ ਆਪਣੀ ਮਾਂ ਦੇ ਮੂੰਹ ਵਿੱਚ ਪਾਉਣਾ ਸ਼ੁਰੂ ਕਰ ਦਿੱਤੀ। ਰੂਹੀ ਦੀ ਮਾਂ ਵੀ ਡਰ ਦੇ ਮਾਰੇ ਚੁੱਪਚਾਪ ਸੁੱਕੀ ਰੋਟੀ ਖਾਣ ਲੱਗੀ। ਸ਼ੀਤਲ ਦੀ ਗੂੰਜਦੀ ਆਵਾਜ਼ ਸੁਣ ਕੇ ਦੋਨੋਂ ਜਣੀਆਂ ਡਰ ਕੇ ਘਰ ਦੇ ਕੋਨੇ ਵਿੱਚ ਲੁਕ ਗਈਆਂ। ਰੂਹੀ ਨੇ ਕੰਬਦੇ ਹੋਏ ਆਪਣੀ ਮਾਂ ਨੂੰ ਕਿਹਾ ਕਿ ਹੁਣ ਤਾਂ ਮੇਰੀ ਗੱਲ ਤੇ ਯਕੀਨ ਆ ਗਿਆ ਨਾ ਤੁਹਾਨੂੰ, ਮੇਰੀ ਸੱਸ ਮਰ ਕੇ ਵੀ ਇਸ ਘਰ ਵਿੱਚ ਜਿੰਦਾ ਹੈ। ਤੇ ਫਿਰ ਇੱਕ ਹੋਰ ਆਵਾਜ਼ ਆਈ, ਇੰਨੀ ਜਲਦੀ ਕਿਵੇਂ ਭੁੱਲ ਗਈਆਂ ਤੁਸੀਂ ਦੋਨੋਂ, ਮੇਰੀ ਸੁੱਖ ਸ਼ਾਂਤੀ ਦਾ ਨਾਸ਼ ਕਰ ਦਿੱਤਾ ਤੁਸੀਂ। ਹੁਣ ਮੇਰੀ ਵਾਰੀ ਹੈ ਤੇ ਹੁਣ ਮੇਰੇ ਕੋਲ 100 ਗੁਣਾ ਤਾਕਤ ਹੈ। ਮੈਂ ਵੀ ਤੁਹਾਡੀ ਸੁੱਖ ਸ਼ਾਂਤੀ ਤਬਾਹ ਕਰੇ ਬਿਨਾਂ ਚੈਨ ਨਾਲ ਨਹੀਂ ਬੈਠਾਂਗੀ। ਇਹ ਸੁਣ ਕੇ ਰੂਹੀ ਦੀ ਮਾਂ ਬੇਹੋਸ਼ ਹੋ ਕੇ ਡਿੱਗ ਗਈ ਤੇ ਫਿਰ ਆਵਾਜ਼ ਆਈ, ਤੂੰ ਹੁਣੀ ਡਰ ਗਈ? ਮੈਨੂੰ ਤੰਗ ਕਰਨ ਵਾਲੀ ਵੀ ਤਾਂ ਤੂੰ ਹੀ ਸੀ। ਰੂਹੀ ਡਰਦੀ ਮਾਰੀ ਉੱਥੇ ਹੀ ਖੜ੍ਹੀ ਰਹੀ। ਉਸਦੇ ਸਰੀਰ ਵਿੱਚੋਂ ਪਸੀਨਾ ਵਹਿਣ ਲੱਗਿਆ। ਕੁਝ ਦੇਰ ਲਈ ਸ਼ਾਂਤੀ ਹੋਈ, ਫਿਰ ਉਸਨੇ ਭੱਜ ਕੇ ਆਪਣੀ ਮਾਂ ਦੇ ਚਿਹਰੇ ਤੇ ਪਾਣੀ ਛਿੜਕਿਆ। ਥੋੜ੍ਹੇ ਟਾਈਮ ਬਾਅਦ ਉਸਦੀ ਮਾਂ ਨੂੰ ਹੋਸ਼ ਆ ਗਿਆ। ਪਰ ਉਸਨੂੰ ਕੁਝ ਯਾਦ ਨਹੀਂ ਸੀ। ਰੂਹੀ ਦੇ ਚਿਹਰੇ ਤੇ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਰੂਹੀ ਨੂੰ ਆਪਣਾ ਅਤੀਤ ਯਾਦ ਆਉਣ ਲੱਗਿਆ। ਉਸਦੇ ਅੱਗੇ ਸਾਰੀਆਂ ਘਟਨਾਵਾਂ ਦੁਬਾਰਾ ਆਉਣ ਲੱਗੀਆਂ, ਕਿਵੇਂ ਉਸਨੇ ਆਪਣੀ ਸੱਸ ਨੂੰ ਤੰਗ ਕੀਤਾ, ਸਤਾਇਆ ਅਤੇ ਮਾਨਸਿਕ ਤੌਰ ਤੇ ਤੰਗ ਕੀਤਾ। ਹੁਣ ਉਹਨਾਂ ਗੱਲਾਂ ਦਾ ਬਦਲਾ ਲੈਣ ਲਈ ਉਸਦੀ ਸੱਸ ਵਾਪਸ ਆਈ ਸੀ। ਰੂਹੀ ਅਤੀਤ ਦੀਆਂ ਯਾਦਾਂ ਵਿੱਚ ਖੋਈ ਹੋਈ ਸੀ। ਸਾਰੇ ਜਣੇ ਆਕਾਸ਼ ਦੇ ਵਿਆਹ ਦੀਆਂ ਤਿਆਰੀਆਂ ਕਰਨ ਵਿੱਚ ਵਿਅਸਤ ਸੀ। ਸਾਰੇ ਲੋਕ ਸ਼ੀਤਲ ਨੂੰ ਵਧਾਈਆਂ ਦੇ ਰਹੇ ਸਨ, ਉਸਨੂੰ ਗਿਫਟ ਦੇ ਰਹੇ ਸਨ। ਸ਼ੀਤਲ ਇੱਕ ਵਿਧਵਾ ਸੀ। ਉਸਦੇ ਪਤੀ ਦੀ ਮੌਤ ਇੱਕ ਭਿਆਨਕ ਦੁਰਘਟਨਾ ਵਿੱਚ ਹੋਈ ਸੀ ਅਤੇ ਉਦੋਂ ਤੋਂ ਉਸਨੇ ਆਪਣੇ ਪੁੱਤਰ ਆਕਾਸ਼ ਦੀ ਪਰਵਰਿਸ਼ ਇਕੱਲੇ ਕੀਤੀ ਸੀ। ਆਕਾਸ਼ ਦੀ ਪੜ੍ਹਾਈ ਤੋਂ ਲੈ ਕੇ ਉਸਦੇ ਭਵਿੱਖ ਤੱਕ ਦਾ ਖਿਆਲ ਉਸਨੇ ਰੱਖਿਆ। ਆਕਾਸ਼ ਵੱਡਾ ਹੋਇਆ ਤਾਂ ਫੌਜ ਵਿੱਚ ਭਰਤੀ ਹੋ ਗਿਆ। ਫਿਰ ਸ਼ੀਤਲ ਨੇ ਉਸਦਾ ਵਿਆਹ ਕਰਵਾ ਦਿੱਤਾ। ਵਿਆਹ ਤੋਂ ਬਾਅਦ ਆਕਾਸ਼ ਫਿਰ ਡਿਊਟੀ ਤੇ ਚਲਾ ਗਿਆ ਤੇ ਘਰ ਵਿੱਚ ਹੁਣ ਰੂਹੀ ਤੇ ਸ਼ੀਤਲ ਹੀ ਸਨ। ਸ਼ੁਰੂ ਵਿੱਚ ਸਾਰਾ ਕੁਝ ਵਧੀਆ ਸੀ, ਪਰ ਹੌਲੀ-ਹੌਲੀ ਰੂਹੀ ਦਾ ਵਿਵਹਾਰ ਬਦਲਣ ਲੱਗਿਆ। ਉਸਨੂੰ ਦੇਰ ਰਾਤ ਤੱਕ ਪਾਰਟੀਆਂ ਕਰਨ ਦਾ ਸ਼ੌਕ ਲੱਗ ਗਿਆ। ਜਦੋਂ ਵੀ ਸ਼ੀਤਲ ਉਸਨੂੰ ਕੁਝ ਕਹਿੰਦੀ ਤਾਂ ਉਹ ਉਸਨੂੰ ਉਲਟਾ ਜਵਾਬ ਦਿੰਦੀ ਤੇ ਤੰਗ ਕਰਦੀ। ਫਿਰ ਹੌਲੀ-ਹੌਲੀ ਉਸਨੂੰ ਆਪਣੀ ਸੱਸ ਅੱਖ ਵਿੱਚ ਰੜਕਣ ਲੱਗੀ।
ਸ਼ੀਤਲ ਨੂੰ ਉਸਦੇ ਬੋਲਣ ਅਤੇ ਵਿਵਹਾਰ ਤੋਂ ਬਹੁਤ ਦੁੱਖ ਹੁੰਦਾ ਸੀ, ਪਰ ਉਹ ਕੁਝ ਨਹੀਂ ਕਹਿੰਦੀ ਸੀ। ਉਸਨੇ ਆਕਾਸ਼ ਨੂੰ ਵੀ ਕੁਝ ਨਹੀਂ ਕਿਹਾ ਸੀ, ਕਿਉਂਕਿ ਉਹ ਪਹਿਲਾਂ ਹੀ ਬਾਰਡਰ 'ਤੇ ਆਪਣੀ ਡਿਊਟੀ ਕਰ ਰਿਹਾ ਸੀ। ਇਸ ਲਈ ਉਸਨੂੰ ਲੱਗਦਾ ਸੀ ਕਿ ਆਕਾਸ਼ ਨੂੰ ਮਾਨਸਿਕ ਤਣਾਅ ਦੇਣਾ ਠੀਕ ਨਹੀਂ। ਇਸ ਲਈ ਉਹ ਰੂਹੀ ਦਾ ਵਿਵਹਾਰ ਚੁੱਪਚਾਪ ਸਹਿੰਦੀ ਰਹਿੰਦੀ। ਰੂਹੀ ਨੇ ਇਸਦਾ ਬਹੁਤ ਜ਼ਿਆਦਾ ਗਲਤ ਫਾਇਦਾ ਚੁੱਕਿਆ। ਉਹ ਅਕਸਰ ਆਪਣੀ ਮਾਂ ਨੂੰ ਘਰ ਬੁਲਾ ਲੈਂਦੀ। ਫਿਰ ਦੋਨੋਂ ਜਣੀਆਂ ਮਿਲ ਕੇ ਸ਼ੀਤਲ ਨੂੰ ਮਾਨਸਿਕ ਅਤੇ ਸਰੀਰਕ ਤੌਰ 'ਤੇ ਪਰੇਸ਼ਾਨ ਕਰਦੀਆਂ, ਉਸ 'ਤੇ ਹੁਕਮ ਚਲਾਉਂਦੀਆਂ, ਉਸਦਾ ਅਪਮਾਨ ਕਰਦੀਆਂ ਤੇ ਸਾਰਾ ਦਿਨ ਕੰਮ ਕਰਵਾਉਂਦੇ। ਇੱਕ ਦਿਨ ਰੂਹੀ ਨੇ ਸ਼ੀਤਲ ਨੂੰ ਕਿਹਾ ਕਿ ਮਾਂ, ਅੱਜ ਖਾਣਾ ਨਾ ਬਣਾਓ, ਮੈਂ ਬਾਹਰ ਤੋਂ ਖਾਣਾ ਮੰਗਵਾਇਆ ਹੈ, ਪੀਜ਼ਾ, ਬਰਗਰ ਅਤੇ ਪਨੀਰ ਦੀ ਸਬਜ਼ੀ। ਮੈਂ ਤੇ ਮੇਰੀ ਮਾਂ ਉਹੀ ਖਾ ਲਵਾਂਗੇ। ਸ਼ੀਤਲ ਨੇ ਕਿਹਾ, ਠੀਕ ਹੈ, ਮੈਂ ਆਪਣੇ ਲਈ ਥੋੜ੍ਹੀ ਜਿਹੀ ਖਿਚੜੀ ਬਣਾ ਲੈਂਦੀ ਹਾਂ। ਇਹ ਕਹਿ ਕੇ ਉਹ ਕੁੱਕਰ ਵਿੱਚ ਖਿਚੜੀ ਬਣਾਉਣ ਦੀ ਤਿਆਰੀ ਕਰਨ ਲੱਗੀ ਤਾਂ ਅਚਾਨਕ ਪਿੱਛੋਂ ਤੋਂ ਆ ਕੇ ਰੂਹੀ ਕਹਿਣ ਲੱਗੀ, ਇਹ ਕੀ ਕਰ ਰਹੇ ਹੋ? ਮੈਂ ਕਿਹਾ ਸੀ ਨਾ ਕੁਝ ਨਹੀਂ ਬਣਾਉਣਾ, ਕੀ ਤੁਹਾਨੂੰ ਸੁਣਦਾ ਨਹੀਂ? ਸ਼ੀਤਲ ਨੇ ਹੌਲੀ ਜਿਹੇ ਕਿਹਾ, ਬੇਟਾ, ਜੋ ਬਾਹਰ ਤੋਂ ਖਾਣਾ ਆ ਰਿਹਾ ਉਹ ਤੇਰੇ ਅਤੇ ਤੇਰੀ ਮਾਂ ਲਈ ਹੈ। ਮੇਰੇ ਲਈ ਤਾਂ ਕੁਝ ਨਹੀਂ ਹੈ ਨਾ, ਇਸ ਲਈ ਮੈਂ ਆਪਣੇ ਲਈ ਖਿਚੜੀ ਬਣਾ ਰਹੀ ਹਾਂ। ਇਹ ਸੁਣ ਕੇ ਰੂਹੀ ਨੇ ਉਸਨੂੰ ਰਸੋਈ 'ਚੋਂ ਬਾਹਰ ਕੱਢ ਦਿੱਤਾ ਤੇ ਕਿਹਾ, ਇਸ ਘਰ ਵਿੱਚ ਮੇਰੀ ਹੀ ਚੱਲਦੀ ਹੈ, ਤੁਹਾਡੇ ਲਈ ਅਲੱਗ ਤੋਂ ਕੁਝ ਨਹੀਂ ਬਣੇਗਾ। ਨਾ ਤਾਂ ਤੂੰ ਇਸ ਘਰ ਦੀ ਮਾਲਕਣ ਹੈ ਤੇ ਨਾ ਹੀ ਇਸ ਘਰ ਵਿੱਚ ਤੇਰੇ ਲਈ ਕੋਈ ਅਲੱਗ ਤੋਂ ਚੁੱਲ੍ਹਾ ਚੱਲੇਗਾ। ਅਸੀਂ ਵਾਧੂ ਵਿੱਚ ਗੈਸ ਬਰਬਾਦ ਨਹੀਂ ਕਰਾਂਗੇ। ਤੁਹਾਡਾ ਮੁੰਡਾ ਤੁਹਾਡੇ ਇਹਨਾਂ ਫਾਲਤੂ ਖਰਚਿਆਂ ਦੇ ਲਈ ਸਰਹੱਦ 'ਤੇ ਨਹੀਂ ਬੈਠਾ। ਸ਼ੀਤਲ ਨੇ ਕਿਹਾ, ਬੇਟਾ, ਜੇ ਤੂੰ ਪੀਜ਼ਾ, ਬਰਗਰ ਖਾਵੇਂਗੀ ਤੇ ਮੈਨੂੰ ਭੁੱਖ ਲੱਗੇਗੀ, ਮੈਂ ਕੀ ਖਾਵਾਂਗੀ? ਤੇ ਤੂੰ ਇਹ ਕੀ ਕਹਿ ਰਹੀ ਹੈ ਕਿ ਮੇਰਾ ਬੇਟਾ ਫਾਲਤੂ ਵਿੱਚ ਕਮਾਉਂਦਾ ਨਹੀਂ। ਉਹ ਇਸ ਘਰ ਪਰਿਵਾਰ ਲਈ ਮਿਹਨਤ ਕਰ ਰਿਹਾ ਤੇ ਜਿੰਦਾ ਰਹਿਣ ਲਈ ਖਾਣਾ ਤਾਂ ਖਾਣਾ ਹੀ ਪਵੇਗਾ। ਰੂਹੀ ਗੁੱਸੇ 'ਚ ਕਹਿਣ ਲੱਗੀ, ਹਾਂ, ਮੈਨੂੰ ਪਤਾ ਹੈ ਬਿਨਾਂ ਢਿੱਡ ਭਰੇ ਤੈਨੂੰ ਨੀਂਦ ਨਹੀਂ ਆਉਂਦੀ। ਫਰਿੱਜ ਵਿੱਚ 2 ਦਿਨ ਪੁਰਾਣੇ ਬ੍ਰੈਡ ਅਤੇ ਦਹੀਂ ਪਈ ਆ, ਉਹ ਖਾ ਲੈਣਾ। ਇਹ ਕਹਿ ਕੇ ਰੂਹੀ ਉੱਥੋਂ ਚਲੀ ਗਈ। ਸ਼ੀਤਲ ਕੁਝ ਨਾ ਬੋਲੀ ਤੇ ਚੁੱਪ ਕਰਕੇ ਬੇਹੇ ਬ੍ਰੈਡ ਅਤੇ ਸੁੱਕੀ ਸਬਜ਼ੀ ਨਾਲ ਰੋਟੀ ਖਾ ਕੇ ਭੁੱਖ ਮਿਟਾ ਲਈ। ਬਾਹਰ ਤੋਂ ਮੰਗਵਾਏ ਗਏ ਪੀਜ਼ਾ, ਬਰਗਰ ਅਤੇ ਪਨੀਰ ਦੇ ਆਉਣ 'ਤੇ ਰੂਹੀ ਅਤੇ ਉਸਦੀ ਮਾਂ ਸੋਫੇ 'ਤੇ ਬੈਠ ਕੇ ਚਾਅ ਨਾਲ ਜਾਣ-ਬੁੱਝ ਕੇ ਸ਼ੀਤਲ ਦੇ ਸਾਹਮਣੇ ਬੈਠ ਕੇ ਖਾਣ ਲੱਗ ਗਈਆਂ। ਕੰਮ ਕਰਕੇ ਸ਼ੀਤਲ ਆਪਣੇ ਕਮਰੇ ਵਿੱਚ ਸੌਣ ਚਲੀ ਗਈ। ਕੁਝ ਘੰਟਿਆਂ ਬਾਅਦ ਰੂਹੀ ਦੀ ਮਾਂ ਨੇ ਆਵਾਜ਼ ਦਿੱਤੀ, ਸ਼ੀਤਲ ਜੀ, ਤੁਸੀਂ ਸੌਂ ਗਏ ਹੋ? ਘਰ ਦੀ ਮਾਲਕਣ ਤਾਂ ਜਾਗ ਰਹੀ ਹੈ ਤੇ ਤੁਸੀਂ ਸੌਂ ਗਏ। ਹਿੰਗ ਤੇ ਨਿੰਬੂ ਦਾ ਪਾਣੀ ਤਾਂ ਲਿਆ ਕੇ ਦਿਓ, ਸਾਡੇ ਢਿੱਡ ਭਾਰੀ ਹੋ ਗਏ ਨੇ। ਰੂਹੀ ਆਪਣੀ ਮਾਂ ਨੂੰ ਕਹਿਣ ਲੱਗੀ, ਥੋੜ੍ਹਾ ਘੱਟ ਖਾ ਲੈਣਾ ਸੀ ਤਾਂ ਕੀ ਹੋ ਜਾਂਦਾ? ਉਹ ਕਹਿਣ ਲੱਗੀ, ਬਚਿਆ ਹੋਇਆ ਖਾਣਾ ਬਰਬਾਦ ਹੋ ਜਾਂਦਾ।
ਇਸ ਲਈ ਖਾ ਲਿਆ।" ਰੂਹੀ ਕਹਿਣ ਲੱਗੀ, "ਬਰਬਾਦ ਕਿਵੇਂ ਹੋ ਜਾਂਦਾ? ਮੇਰੀ ਸੱਸ ਦੀ ਨਿਗਾਹ ਤਾਂ ਆਪਣੀਆਂ ਥਾਲੀਆਂ ਵੱਲ ਸੀ। ਥੋੜ੍ਹਾ ਜਿਹਾ ਤਰਸ ਖਾ ਕੇ ਉਹਨਾਂ ਨੂੰ ਦੇ ਦਿੰਦੇ। ਵੈਸੇ ਵੀ ਉਹਨਾਂ ਨੂੰ ਤਾਂ ਸਾਡਾ ਜੂਠਾ ਖਾਣਾ ਖਾਣ ਦੀ ਆਦਤ ਹੈ।" ਇਹ ਕਹਿ ਕੇ ਦੋਨੋਂ ਹੱਸ ਪਈਆਂ। ਇੰਨੇ ਵਿੱਚ ਸ਼ੀਤਲ ਵੀ ਨਿੰਬੂ ਅਤੇ ਹਿੰਗ ਦਾ ਪਾਣੀ ਲੈ ਕੇ ਆ ਗਈ। ਰੂਹੀ ਦੀ ਮਾਂ ਨੇ ਉਹ ਪਾਣੀ ਪੀਂਦੇ ਸਾਰ ਹੀ ਉਲਟੀ ਕਰ ਦਿੱਤੀ। ਰੂਹੀ ਆਪਣੀ ਸੱਸ ਨੂੰ ਗੁੱਸੇ ਵਿੱਚ ਕਹਿਣ ਲੱਗੀ, "ਪਾਣੀ ਵਿੱਚ ਕੁਝ ਮਿਲਾ ਤਾਂ ਨਹੀਂ ਦਿੱਤਾ?" ਸ਼ੀਤਲ ਨੇ ਕਿਹਾ, "ਧੀਏ, ਮੈਂ ਤਾਂ ਸਿਰਫ਼ ਹਿੰਗ ਹੀ ਪਾ ਕੇ ਲਿਆਈ ਹਾਂ। ਇਹ ਤੁਹਾਡੇ ਕਰਕੇ ਹੀ ਹੋਇਆ। ਉਲਟੀ ਦੇ ਨਾਲ ਮੇਰੀ ਮਾਂ ਦੇ ਕੱਪੜੇ ਵੀ ਖ਼ਰਾਬ ਹੋ ਗਏ। ਹੁਣ ਇਹ ਸਾਰਾ ਕੁਝ ਤੁਸੀਂ ਸਾਫ਼ ਕਰੋਗੇ।" ਫਿਰ ਰੂਹੀ ਨੇ ਆਪਣੀ ਮਾਂ ਦੀ ਉਲਟੀ ਵੀ ਸ਼ੀਤਲ ਤੋਂ ਸਾਫ਼ ਕਰਵਾਈ। ਸਮਾਂ ਲੰਘਦਾ ਗਿਆ। ਫਿਰ ਆਕਾਸ਼ ਨੇ ਆਪਣੇ ਆਉਣ ਦੀ ਖ਼ਬਰ ਦਿੱਤੀ। ਸ਼ੀਤਲ ਵੀ ਇਹ ਖ਼ਬਰ ਸੁਣ ਕੇ ਖੁਸ਼ ਸੀ। ਰੂਹੀ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮਾਂ, ਆਕਾਸ਼ ਤਾਂ ਅਗਲੇ ਹਫ਼ਤੇ ਹੀ ਆ ਰਿਹਾ ਹੈ। ਜੇ ਇਸ ਬੁੱਢੀ ਔਰਤ ਨੇ ਉਸਨੂੰ ਸਾਰਾ ਕੁਝ ਦੱਸ ਦਿੱਤਾ ਤਾਂ ਉਹ ਤਾਂ ਮੈਨੂੰ ਘਰੋਂ ਕੱਢ ਦੇਵੇਗਾ। ਉਸਨੂੰ ਤਾਂ ਆਪਣੀ ਮਾਂ ਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਬਰਦਾਸ਼ਤ ਨਹੀਂ। ਰੂਹੀ ਦੀ ਮਾਂ ਕਹਿਣ ਲੱਗੀ, "ਜੇ ਉਸਨੇ ਕੁਝ ਦੱਸਣਾ ਹੁੰਦਾ ਹੁਣ ਤੱਕ ਦੱਸ ਦਿੰਦੀ, ਪਰ ਫਿਰ ਵੀ ਸਾਨੂੰ ਰਿਸਕ ਨਹੀਂ ਲੈਣਾ ਚਾਹੀਦਾ। ਇਸ ਤੋਂ ਪਹਿਲਾਂ ਉਹ ਆਕਾਸ਼ ਨੂੰ ਕੁਝ ਦੱਸੇ, ਆਪਾਂ ਨੂੰ ਕੋਈ ਇਸਦਾ ਇੰਤਜ਼ਾਮ ਕਰਨਾ ਪਵੇਗਾ। ਨਾ ਬਜੇਗਾ ਬਾਂਸ, ਨਾ ਰਹੇਗੀ ਬਾਂਸਰੀ।" ਰੂਹੀ ਨੇ ਪੁੱਛਿਆ, "ਪਰ ਮਾਂ, ਕਰਾਂਗੇ ਕੀ?" ਉਸਦੀ ਮਾਂ ਕਹਿਣ ਲੱਗੀ, "ਹੁਣ ਕੁਝ ਦਿਨ ਉਸ ਨਾਲ ਵਧੀਆ ਵਿਵਹਾਰ ਕਰਨਾ, ਉਸਨੂੰ ਨਵੇਂ ਕੱਪੜੇ ਦਵਾ ਦੇਈਂ ਤੇ ਉਸ ਤੋਂ ਕੋਈ ਕੰਮ ਨਾ ਕਰਵਾ। ਫਿਰ ਆਪਾਂ ਉਸਦੇ ਖਾਣੇ ਵਿੱਚ ਜ਼ਹਿਰ ਮਿਲਾ ਦੇਵਾਂਗੇ ਤੇ ਮੇਰੇ ਘਰ ਚਲੇ ਜਾਵਾਂਗੇ। ਉਹ ਇੱਥੇ ਆਪਣੇ ਆਪ ਹੀ ਮਰ ਜਾਵੇਗੀ ਤੇ ਕਹਿ ਦੇਵਾਂਗੇ ਕਿ ਉਸਨੂੰ ਹਾਰਟ ਅਟੈਕ ਆਇਆ ਹੈ। ਫਿਰ ਅਸੀਂ ਵਾਪਸ ਘਰ ਆ ਜਾਵਾਂਗੇ। ਇਸ ਤਰ੍ਹਾਂ ਉਸਦਾ ਫਾਹਾ ਵੱਢਿਆ ਜਾਵੇਗਾ।" ਰੂਹੀ ਸੋਚਾਂ ਵਿੱਚ ਪੈ ਗਈ ਤੇ ਕਿਹਾ, "ਮਾਂ, ਜੇ ਕਿਸੇ ਨੂੰ ਸ਼ੱਕ ਹੋ ਗਿਆ?" ਉਸਦੀ ਮਾਂ ਨੇ ਬੜੇ ਆਤਮ ਵਿਸ਼ਵਾਸ ਨਾਲ ਕਿਹਾ ਕਿ ਮੈਂ ਕੱਲ੍ਹ ਬਾਜ਼ਾਰ ਵਿੱਚੋਂ ਇੱਕ ਜੜੀ ਬੂਟੀ ਲਿਆਵਾਂਗੀ, ਜਿਸ ਨੂੰ ਖਾਣ ਦੇ 5 ਘੰਟੇ ਬਾਅਦ ਮੌਤ ਹੋ ਜਾਂਦੀ ਹੈ ਅਤੇ ਮੂੰਹ ਵਿੱਚੋਂ ਕੋਈ ਝੱਗ ਵੀ ਨਹੀਂ ਆਉਂਦੀ। ਇਸ ਲਈ ਕਿਸੇ ਨੂੰ ਸ਼ੱਕ ਨਹੀਂ ਹੋਵੇਗਾ। ਰੂਹੀ ਨੇ ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾਈ ਤੇ ਹੁਣ ਜਿਉਂ-ਜਿਉਂ ਆਕਾਸ਼ ਦੇ ਘਰ ਆਉਣ ਦੇ ਦਿਨ ਨੇੜੇ ਆ ਰਹੇ ਸੀ, ਰੂਹੀ ਅਤੇ ਉਸਦੀ ਮਾਂ ਦਾ ਵਿਵਹਾਰ ਸ਼ੀਤਲ ਨਾਲ ਮਿਠਾਸ ਭਰਿਆ ਹੁੰਦਾ ਗਿਆ। ਸ਼ੀਤਲ ਸਮਝ ਰਹੀ ਸੀ ਕਿ ਇਹ ਸਾਰਾ ਕੁਝ ਆਕਾਸ਼ ਦੇ ਵਾਪਸ ਆਉਣ ਕਰਕੇ ਹੀ ਹੋ ਰਿਹਾ ਹੈ। ਇਸ ਲਈ ਉਹ ਸ਼ਾਂਤੀ ਪੂਰਵਕ ਦੋਨਾਂ ਦਾ ਨਾਟਕ ਦੇਖ ਰਹੀ ਸੀ। ਫਿਰ ਇੱਕ ਦਿਨ ਰੂਹੀ ਨੇ ਸ਼ੀਤਲ ਨੂੰ ਕਿਹਾ ਕਿ ਮਾਂ, ਮੈਂ 2 ਦਿਨਾਂ ਦਾ ਖਾਣਾ ਬਣਾ ਦਿੱਤਾ ਹੈ ਤੇ ਮੈਂ ਮਾਂ ਨੂੰ ਛੱਡਣ ਲਈ ਜਾ ਰਹੀ ਹਾਂ। ਕੱਲ੍ਹ ਆਕਾਸ਼ ਦੇ ਆਉਣ ਤੋਂ ਪਹਿਲਾਂ ਆ ਜਾਵਾਂਗੀ। ਇਸ ਤੋਂ ਬਾਅਦ ਰੂਹੀ ਅਤੇ ਉਸਦੀ ਮਾਂ ਨੇ ਆਪਣੇ ਪਲੈਨ ਨੂੰ ਅੰਜਾਮ ਦਿੱਤਾ। ਸ਼ੀਤਲ ਦੇ ਖਾਣੇ ਵਿੱਚ ਉਹ ਜੜੀਆਂ ਬੂਟੀਆਂ ਮਿਲਾ ਦਿੱਤੀਆਂ ਤੇ ਘਰ ਤੋਂ ਚਲੀਆਂ ਗਈਆਂ। ਉੱਧਰ ਆਕਾਸ਼ ਬਹੁਤ ਖੁਸ਼ੀ ਨਾਲ ਆਪਣੀ ਮਾਂ ਦੇ ਲਈ ਸੁੰਦਰ ਅਤੇ ਮਹਿੰਗੇ ਤੋਹਫ਼ੇ ਲੈ ਕੇ ਆਇਆ ਤੇ ਨਾਲ ਹੀ ਮਾਂ ਦੀ ਪਸੰਦ ਦੀਆਂ ਗਰਮ-ਗਰਮ ਜਲੇਬੀਆਂ ਲੈ ਕੇ ਆਇਆ।
ਘਰ ਪਹੁੰਚਦੇ ਹੀ ਉਹ ਖੁਸ਼ੀ ਨਾਲ ਕਹਿਣ ਲੱਗਿਆ, "ਮਾਂ, ਕਿੱਥੇ ਹੋ ਤੁਸੀਂ?" ਪਰ ਕੋਈ ਜਵਾਬ ਨਹੀਂ ਆਇਆ। ਉਹ ਹੈਰਾਨ ਹੋ ਗਿਆ ਕਿ ਪਹਿਲਾਂ ਮਾਂ ਉਸਦੇ ਆਉਣ 'ਤੇ ਦਰਵਾਜ਼ੇ ਦਾ ਰਾਹ ਦੇਖਦੀ ਹੁੰਦੀ ਸੀ। ਉਹ ਵਾਰ-ਵਾਰ ਆਵਾਜ਼ ਲਗਾ ਰਿਹਾ ਸੀ, "ਮਾਂ, ਮੈਂ ਦੇਰ ਤੋਂ ਆਇਆ ਹਾਂ, ਅਗਲੀ ਵਾਰ ਜਲਦੀ ਆਵਾਂਗਾ, ਦੇਖ ਮੈਂ ਤੇਰੇ ਲਈ ਕੀ ਕੁਝ ਲਿਆਇਆ।" ਉਹ ਸੋਫ਼ੇ 'ਤੇ ਬੈਠਾ ਬੋਲ ਰਿਹਾ ਸੀ, ਪਰ ਮਾਂ ਦੇ ਵੱਲੋਂ ਕੋਈ ਜਵਾਬ ਨਹੀਂ ਆ ਰਿਹਾ ਸੀ। ਫਿਰ ਉਸਨੂੰ ਕੁਝ ਗਲਤ ਹੋਣ ਦਾ ਸ਼ੱਕ ਹੋਇਆ ਤੇ ਉਹ ਹੌਲੀ-ਹੌਲੀ ਅੰਦਰ ਗਿਆ। ਉਸਨੇ ਦੇਖਿਆ ਕਿ ਉਸਦੀ ਮਾਂ ਜ਼ਮੀਨ 'ਤੇ ਬੇਸੁਰਤ ਪਈ ਸੀ। ਉਸਦੇ ਸਾਹ ਸੁੱਕ ਰਹੇ ਸਨ ਤੇ ਸਰੀਰ ਠੰਡਾ ਹੋ ਗਿਆ ਸੀ। ਇਹ ਦੇਖ ਕੇ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸਨੇ ਮਾਂ ਨੂੰ ਬੁਲਾ ਕੇ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਿਲਕੁਲ ਨਾ ਹਿੱਲੀ ਤੇ ਉੱਚੀ-ਉੱਚੀ ਉਹ ਰੋਣ ਲੱਗ ਗਿਆ। ਉਸੇ ਸਮੇਂ ਰੂਹੀ ਤੇ ਉਸਦੀ ਮਾਂ ਘਰ ਆ ਗਈਆਂ। ਆਕਾਸ਼ ਦੇ ਹੰਝੂ ਦੇਖ ਕੇ ਰੂਹੀ ਨੇ ਨਾਟਕ ਕਰਦੇ ਹੋਏ ਕਿਹਾ, "ਕੀ ਹੋਇਆ ਆਕਾਸ਼? ਕੱਲ੍ਹ ਤਾਂ ਮਾਂ ਠੀਕ ਸੀ, ਅਚਾਨਕ ਕੀ ਹੋ ਗਿਆ?" ਫਿਰ ਉਹ ਚਿਹਰਾ ਢੱਕ ਕੇ ਦੁੱਖ ਵਿੱਚ ਖੜ੍ਹੀ ਰਹੀ ਅਤੇ ਉੱਚੀ-ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, "ਮੇਰੀ ਮਾਂ ਵਾਪਸ ਆ ਜਾਵੋ।" ਸ਼ੀਤਲ ਦਾ ਸੰਸਕਾਰ ਕਰ ਦਿੱਤਾ ਗਿਆ। ਆਕਾਸ਼ ਗਹਿਰੇ ਦੁੱਖ ਵਿੱਚ ਸੀ, ਪਰ ਰੂਹੀ ਅਤੇ ਉਸਦੀ ਮਾਂ ਮਨ ਹੀ ਮਨ ਖੁਸ਼ੀ ਮਨਾ ਰਹੀਆਂ ਸਨ। ਕੁਝ ਦਿਨਾਂ ਬਾਅਦ ਉਹ ਪੇਕੇ ਚਲੀ ਗਈ। ਆਕਾਸ਼ ਹੁਣ ਘਰ ਹੀ ਸੀ। ਰੂਹੀ ਨੂੰ ਖੁਸ਼ੀ ਸੀ ਕਿ ਹੁਣ ਆਕਾਸ਼ ਦੇ ਜਾਣ ਤੋਂ ਬਾਅਦ ਉਹ ਆਪਣੀ ਮਾਂ ਨਾਲ ਫਿਰ ਤੋਂ ਮਸਤੀਆਂ ਕਰੇਗੀ ਤੇ ਪਾਰਟੀ ਕਰਿਆ ਕਰਨਗੀਆਂ। ਇੱਕ ਦਿਨ ਆਕਾਸ਼ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਰੂਹੀ ਨੂੰ ਕਹਿ ਰਿਹਾ ਸੀ ਕਿ ਕੀ ਖਾਣਾ ਬਣ ਗਿਆ ਹੈ? ਕੁੱਕਰ ਵਿੱਚ ਕੁਝ ਬਣ ਰਿਹਾ ਹੈ, ਕੀ ਹੈ ਉਹ? ਰੂਹੀ ਰਸੋਈ ਵਿੱਚ ਗਈ ਤੇ ਦੇਖਿਆ ਕੁੱਕਰ ਵਿੱਚ ਛੋਲੇ ਬਣ ਰਹੇ ਸਨ, ਪਰ ਉਸਨੇ ਤਾਂ ਕੁਝ ਵੀ ਨਹੀਂ ਸੀ ਰੱਖਿਆ। ਹੈਰਾਨ ਹੁੰਦੀ ਹੋਈ ਉਹ ਆਪਣੇ ਆਪ ਨੂੰ ਕਹਿਣ ਲੱਗੀ, ਇਹ ਕਿਵੇਂ ਹੋ ਸਕਦਾ ਹੈ, ਮੈਂ ਤਾਂ ਛੋਲੇ ਭਿਉਂਤੇ ਵੀ ਨਹੀਂ। ਆਕਾਸ਼ ਨੇ ਛੋਲੇ ਖਾਧੇ ਤੇ ਕਿਹਾ, "ਵਾਹ, ਇਹਨਾਂ ਦਾ ਸਵਾਦ ਤਾਂ ਬਿਲਕੁਲ ਮਾਂ ਦੇ ਹੱਥ ਵਰਗਾ ਹੈ।" ਰੂਹੀ ਕੰਮ ਵਿੱਚ ਵਿਅਸਤ ਸੀ। ਉਸਨੇ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਾ ਦਿੱਤਾ ਤੇ ਆਪਣੇ ਕੰਮ ਵਿੱਚ ਲੱਗੀ ਰਹੀ। ਇੱਕ ਦਿਨ ਰੂਹੀ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਮੈਂ ਸੋਚ ਰਹੀ ਹਾਂ ਕਿ ਆਪਣੀ ਸੱਸ ਦੇ ਕਮਰੇ ਦੀ ਸਫ਼ਾਈ ਕਰਕੇ ਉੱਥੇ ਤੇਰੇ ਰਹਿਣ ਦਾ ਇੰਤਜ਼ਾਮ ਕਰ ਦੇਵਾਂ। ਹੁਣ ਤੁਸੀਂ ਆਰਾਮ ਨਾਲ ਉਸ ਕਮਰੇ ਵਿੱਚ ਰਹਿ ਸਕਦੇ ਹੋ, ਪਹਿਲਾਂ ਤਾਂ ਤੁਹਾਨੂੰ ਉਹਦੇ ਨਾਲ ਰਹਿਣਾ ਪੈਂਦਾ ਸੀ। ਉਸਦੀ ਮਾਂ ਕਹਿਣ ਲੱਗੀ, "ਹਾਂ ਧੀਏ, ਹੁਣ ਮੈਂ ਤੇਰੇ ਘਰ ਵਿੱਚ ਸਕੂਨ ਨਾਲ ਰਹਿ ਸਕਦੀ ਹਾਂ।" ਰੂਹੀ ਤੁਰੰਤ ਕਮਰੇ ਦੀ ਸਫ਼ਾਈ ਕਰਨ ਚਲੀ ਗਈ। ਉਸਨੇ ਪਹਿਲਾਂ ਅਲਮਾਰੀ ਸਾਫ਼ ਕਰਨ ਦਾ ਸੋਚਿਆ। ਜਦੋਂ ਹੀ ਉਸਨੇ ਅਲਮਾਰੀ ਖੋਲ੍ਹੀ ਤਾਂ ਉਸਦੀ ਅਲਮਾਰੀ ਵਿੱਚੋਂ ਸ਼ੀਤਲ ਦੀ ਪੁਰਾਣੀ ਫੋਟੋ ਡਿੱਗ ਗਈ ਤੇ ਉਸ ਵਿੱਚੋਂ ਖੂਨ ਨਿਕਲਣ ਲੱਗ ਗਿਆ। ਇਹ ਦੇਖ ਕੇ ਰੂਹੀ ਡਰ ਗਈ। ਉਸਨੇ ਘਬਰਾ ਕੇ ਤੁਰੰਤ ਅਲਮਾਰੀ ਬੰਦ ਕਰ ਦਿੱਤੀ ਅਤੇ ਕਮਰੇ 'ਚੋਂ ਭੱਜ ਕੇ ਬਾਹਰ ਆ ਗਈ। ਆਪਣੇ ਸਾਹਮਣੇ ਸ਼ੀਤਲ ਖੜ੍ਹੀ ਦਿਖਾਈ ਦਿੱਤੀ। ਇਹ ਦੇਖ ਕੇ ਉਸਦੇ ਸਾਹ ਹੋਰ ਤੇਜ਼ ਹੋ ਗਏ। ਇਹ ਦੇਖ ਕੇ ਉਹ ਕੁਝ ਬੋਲਣਾ ਚਾਹੁੰਦੀ ਸੀ, ਪਰ ਉਸ ਤੋਂ ਕੁਝ ਕਿਹਾ ਨਾ ਗਿਆ ਤੇ ਉਦੋਂ ਹੀ ਸ਼ੀਤਲ ਦੀ ਆਵਾਜ਼ ਆਈ ਤੇ ਕਿਹਾ, "ਤੂੰ ਮੇਰੇ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਸੀ ਨਾ? ਪਰ ਮੈਂ ਤੇਰਾ ਰੋਣਾ ਦੇਖ ਕੇ ਜਾ ਨਾ ਸਕੀ। ਤੂੰ ਰੋਜ਼ ਰੱਬ ਦੇ ਸਾਹਮਣੇ ਰੋਂਦੀ ਸੀ, ਮੈਨੂੰ ਮੰਗਦੀ ਸੀ, ਇਸ ਲਈ ਮੈਂ ਵਾਪਸ ਆ ਗਈ।"
ਹੁਣ ਮੇਰਾ ਸਰੀਰ ਗਿਆ ਹੈ, ਪਰ ਮੈਂ ਤੈਨੂੰ ਕਦੇ ਵੀ ਇਕੱਲਾ ਨਹੀਂ ਛੱਡਾਂਗੀ। ਤੇ ਜਦੋਂ ਸ਼ੀਤਲ ਨੇ ਕਿਹਾ, ਮੈਂ ਤੈਨੂੰ ਨਾਲ ਲੈ ਜਾਵਾਂਗੀ। ਇਹ ਸੁਣ ਕੇ ਰੂਹੀ ਦੀ ਚੀਕ ਨਿਕਲ ਗਈ ਤੇ ਉਹ ਬੇਹੋਸ਼ ਹੋ ਗਈ। ਜਦੋਂ ਉਸਨੂੰ ਹੋਸ਼ ਆਇਆ ਤਾਂ ਉਸਨੇ ਆਪਣੇ ਸਾਹਮਣੇ ਆਕਾਸ਼ ਨੂੰ ਦੇਖਿਆ ਤੇ ਉਹ ਡਰਦੇ ਮਾਰੇ ਉੱਠ ਕੇ ਖੜ੍ਹੀ ਹੋ ਗਈ। ਉਸਨੇ ਤੁਰੰਤ ਆਕਾਸ਼ ਨੂੰ ਕਿਹਾ, ਆਕਾਸ਼, ਮਾਂ ਗਈ ਨਹੀਂ, ਉਹ ਅਜੇ ਵੀ ਆਤਮਾ ਦੇ ਰੂਪ ਵਿੱਚ ਆਪਣੇ ਕਮਰੇ ਵਿੱਚ ਹੈ। ਮੈਂ ਹੁਣੇ-ਹੁਣੇ ਉਹਨਾਂ ਨੂੰ ਦੇਖਿਆ ਹੈ। ਆਕਾਸ਼ ਨੇ ਹੈਰਾਨ ਹੋ ਕੇ ਕਿਹਾ, ਇਹ ਤੂੰ ਕੀ ਕਹਿ ਰਹੀ ਹੈ, ਰੂਹੀ? ਜੋ ਇੱਕ ਵਾਰ ਚਲਾ ਜਾਂਦਾ ਉਹ ਵਾਪਸ ਨਹੀਂ ਆਉਂਦਾ। ਮੈਂ ਖੁਦ ਮਾਂ ਦੇ ਸੰਸਕਾਰ ਵਿੱਚ ਮੌਜੂਦ ਸੀ। ਤੈਨੂੰ ਜ਼ਰੂਰ ਕੋਈ ਵਹਿਮ ਹੋ ਗਿਆ ਹੈ। ਪਰ ਰੂਹੀ ਜ਼ੋਰ ਦੀ ਬੋਲੀ, ਨਹੀਂ ਆਕਾਸ਼, ਮੈਨੂੰ ਕੋਈ ਵਹਿਮ ਨਹੀਂ ਹੋਇਆ। ਤੂੰ ਇੱਕ ਵਾਰ ਮਾਂ ਦੇ ਕਮਰੇ 'ਚ ਜਾ ਕੇ ਦੇਖ, ਫੋਟੋ ਦੇਖ, ਉਸ 'ਤੇ ਖੂਨ ਲੱਗਿਆ ਹੋਇਆ ਹੈ। ਜਦੋਂ ਆਕਾਸ਼ ਉੱਥੇ ਗਿਆ ਤਾਂ ਉਸਨੂੰ ਕਿਤੇ ਵੀ ਖੂਨ ਦੀ ਬੂੰਦ ਨਹੀਂ ਦਿਖਾਈ ਦਿੱਤੀ। ਫਿਰ ਉਸਨੇ ਰੂਹੀ ਦਾ ਹੱਥ ਫੜਿਆ ਤੇ ਉਸਨੂੰ ਮਾਂ ਦੇ ਕਮਰੇ ਵਿੱਚ ਲੈ ਗਿਆ ਤੇ ਕਿਹਾ, ਦੇਖ, ਮੈਂ ਤੈਨੂੰ ਕਿਹਾ ਸੀ ਨਾ, ਤੇਰਾ ਵਹਿਮ ਹੈ, ਇੱਥੇ ਕੋਈ ਵੀ ਖੂਨ ਨਹੀਂ ਹੈ। ਪਰ ਰੂਹੀ ਦੀਆਂ ਅੱਖਾਂ ਡਰ ਦੇ ਮਾਰੇ ਲਾਲ ਹੋ ਗਈਆਂ ਸੀ। ਉਸਨੂੰ ਆਕਾਸ਼ ਦੇ ਪਿੱਛੇ ਖੜ੍ਹੀ ਸ਼ੀਤਲ ਦਿਖਾਈ ਦੇ ਰਹੀ ਸੀ। ਉਸਨੇ ਚੀਕ ਮਾਰੀ ਤੇ ਬਾਹਰ ਆ ਗਈ। ਰੂਹੀ ਨੇ ਘਰ ਵਿੱਚ ਬਹੁਤ ਪੂਜਾ ਪਾਠ ਕੀਤੇ, ਪਰ ਉਸਨੂੰ ਸ਼ੀਤਲ ਹਰ ਰੋਜ਼ ਦਿਖਾਈ ਦਿੰਦੀ। ਹੁਣ ਆਕਾਸ਼ ਦੇ ਵਾਪਸ ਜਾਣ ਦਾ ਦਿਨ ਆ ਗਿਆ ਸੀ। ਉਸ ਤੋਂ ਇੱਕ ਦਿਨ ਪਹਿਲਾਂ ਰੂਹੀ ਦੀ ਮਾਂ ਉਹਨਾਂ ਦੇ ਘਰ ਆ ਗਈ। ਉਹ ਸ਼ੀਤਲ ਦੇ ਕਮਰੇ ਵਿੱਚ ਸੌਣ ਚਲੀ ਗਈ, ਪਰ ਅਚਾਨਕ ਉਸ ਦਾ ਬਿਸਤਰਾ ਹਿੱਲਣ ਲੱਗ ਗਿਆ। ਉਹ ਡਰ ਕੇ ਚੀਕਾਂ ਮਾਰਨ ਲੱਗ ਗਈ। ਅਗਲੇ ਦਿਨ ਰੂਹੀ ਦੀ ਮਾਂ ਨੇ ਸ਼ੀਤਲ ਦੀ ਆਵਾਜ਼ ਸੁਣੀ ਤੇ ਉਸ ਦਾ ਸਰੀਰ ਕੰਬਣ ਲੱਗ ਗਿਆ ਤੇ ਉਦੋਂ ਹੀ ਸ਼ੀਤਲ ਉਸ ਦੇ ਸਾਹਮਣੇ ਆਈ ਤੇ ਕਿਹਾ, ਆਕਾਸ਼ ਤਾਂ ਚਲਾ ਗਿਆ, ਹੁਣ ਤੇਰਾ ਆਖਰੀ ਕੰਮ ਪੂਰਾ ਕਰਨ ਆਈ ਹਾਂ। ਰੂਹੀ ਅਤੇ ਉਸ ਦੀ ਮਾਂ ਡਰ ਨਾਲ ਕੰਬਣ ਲੱਗ ਗਈਆਂ। ਸ਼ੀਤਲ ਨੇ ਕਿਹਾ, ਪਰ ਇੱਕ ਗੱਲ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਉਸ ਦਿਨ ਮੈਂ ਰੋਟੀ ਸਬਜ਼ੀ ਖਾਧੀ ਸੀ ਤੇ ਮੇਰੀ ਛਾਤੀ ਵਿੱਚ ਦਰਦ ਹੋਣ ਲੱਗ ਗਿਆ ਸੀ ਤੇ ਮੇਰੇ ਸਾਹ ਰੁਕਣ ਲੱਗ ਗਏ ਸੀ। ਮੇਰੀ ਸਬਜ਼ੀ ਵਿੱਚ ਕੀ ਮਿਲਾਇਆ ਸੀ ਤੁਸੀਂ? ਦੱਸੋ ਮੈਨੂੰ। ਡਰਦੀ ਹੋਈ ਰੂਹੀ ਨੇ ਕਬੂਲ ਕਰ ਲਿਆ ਤੇ ਕਿਹਾ, ਮਾਂ, ਇਸ ਵਿੱਚ ਮੇਰੀ ਕੋਈ ਗਲਤੀ ਨਹੀਂ ਹੈ। ਮੇਰੀ ਮਾਂ ਨੇ ਹੀ ਉਹ ਜ਼ਹਿਰੀਲਾ ਪਦਾਰਥ ਲਿਆ ਕੇ ਦਿੱਤਾ ਸੀ ਤੇ ਮੈਨੂੰ ਕਿਹਾ ਸੀ ਕਿ ਤੇਰੀ ਸੱਸ ਨੂੰ ਖਵਾਉਣਾ ਤਾਂ ਕਿ ਤੇਰੀ ਮੌਤ ਹੋ ਜਾਵੇ ਅਤੇ ਸਾਰਿਆਂ ਨੂੰ ਇਹ ਮੌਤ ਕੁਦਰਤੀ ਲੱਗੇ। ਮੈਂ ਤਾਂ ਮਨ੍ਹਾ ਕੀਤਾ ਸੀ, ਪਰ ਉਹ ਮੰਨਣ ਨੂੰ ਤਿਆਰ ਹੀ ਨਹੀਂ। ਇਹ ਸੁਣ ਕੇ ਰੂਹੀ ਦੀ ਮਾਂ ਗੁੱਸੇ ਨਾਲ ਕਹਿਣ ਲੱਗੀ, ਵਾਹ ਕੁੜੀਏ, ਇਹ ਤਾਂ ਕਮਾਲ ਹੈ। ਹੁਣ ਜਦੋਂ ਸ਼ੀਤਲ ਆਤਮਾ ਸਾਹਮਣੇ ਆ ਗਈ ਤਾਂ ਸਾਰੀ ਗਲਤੀ ਮੇਰੀ ਦੱਸ ਰਹੀ ਹੈ। ਸ਼ੁਰੂ ਤੋਂ ਹੀ ਤੂੰ ਆਪਣੀ ਸੱਸ ਨੂੰ ਸਹਿ ਨਹੀਂ ਰਹੀ ਸੀ। ਜਦੋਂ ਜਵਾਈ ਜੀ ਘਰ ਵਿੱਚ ਨਹੀਂ ਹੁੰਦੇ ਸੀ, ਤੂੰ ਉਦੋਂ ਉਸ 'ਤੇ ਅੱਤਿਆਚਾਰ ਕਰਦੀ ਸੀ। ਹੁਣ ਆਪਣੇ ਆਪ ਨੂੰ ਬਚਾਉਣ ਲਈ ਸਾਰਾ ਇਲਜ਼ਾਮ ਮੇਰੇ 'ਤੇ ਲਗਾ ਰਹੀ ਹੈ। ਤੇਰੇ ਵਰਗੀ ਧੀ ਤਾਂ ਰੱਬ ਕਿਸੇ ਨੂੰ ਨਾ ਦੇਵੇ। ਰੂਹੀ ਅਤੇ ਉਸਦੀ ਮਾਂ ਵਿੱਚ ਜ਼ੋਰਦਾਰ ਝਗੜਾ ਸ਼ੁਰੂ ਹੋ ਗਿਆ ਤੇ ਉਦੋਂ ਹੀ ਅਚਾਨਕ ਆਕਾਸ਼ ਉੱਥੇ ਆ ਗਿਆ। ਉਸਨੂੰ ਦੇਖ ਕੇ ਰੂਹੀ ਚੁੱਪ ਹੋ ਗਈ ਤੇ ਉਸਦੇ ਵੱਲ ਵੇਖਦੀ ਰਹਿ ਗਈ। ਆਕਾਸ਼ ਨੇ ਕਿਹਾ, ਦੋਨੋਂ ਚੁੱਪ ਕਾਹਤੋਂ ਹੋ ਗਈਆਂ? ਜਦੋਂ ਇੰਨਾ ਕੁਝ ਕਹਿ ਹੀ ਦਿੱਤਾ, ਹੁਣ ਇਹ ਵੀ ਦੱਸ ਦਿਓ ਕਿ ਮੇਰੀ ਮਾਂ 'ਤੇ ਕਿਹੜੇ-ਕਿਹੜੇ ਅੱਤਿਆਚਾਰ ਕੀਤੇ ਸੀ।
ਰੂਹੀ, ਤੂੰ ਹਮੇਸ਼ਾ ਮੈਨੂੰ ਸ਼ਿਕਾਇਤ ਕਰਦੀ ਸੀ ਕਿ ਮਾਂ ਤੇਰੇ ਨਾਲ ਬੁਰਾ ਵਿਵਹਾਰ ਕਰਦੀ ਹੈ, ਤੈਨੂੰ ਸਤਾਉਂਦੀ ਹੈ, ਪਰ ਹੁਣ ਮੈਨੂੰ ਅਸਲੀ ਸੱਚ ਪਤਾ ਲੱਗ ਗਿਆ ਹੈ। ਨਾ ਸਿਰਫ ਉਸਦੀ ਹੱਤਿਆ ਕਿਵੇਂ ਹੋਈ, ਬਲਕਿ ਤੁਹਾਡੀ ਪੂਰੀ ਸਾਜ਼ਿਸ਼ ਮੇਰੇ ਕੈਮਰੇ ਵਿੱਚ ਕੈਦ ਹੋ ਗਈ ਹੈ। ਇਹ ਸੁਣ ਕੇ ਰੂਹੀ ਘਬਰਾ ਗਈ ਤੇ ਕਿਹਾ, ਆਕਾਸ਼, ਤੁਸੀਂ ਘਰ ਕਦੋਂ ਆਏ? ਤੁਸੀਂ ਤਾਂ ਡਿਊਟੀ 'ਤੇ ਗਏ ਸੀ। ਤੁਸੀਂ ਗਲਤ ਸਮਝ ਰਹੇ ਹੋ। ਮਾਂ ਦੀ ਮੌਤ ਸੱਚਮੁੱਚ ਹਾਰਟ ਅਟੈਕ ਨਾਲ ਹੋਈ ਸੀ। ਅਸੀਂ ਉਸਨੂੰ ਨਹੀਂ ਮਾਰਿਆ। ਅਸੀਂ ਇੰਨੇ ਵੀ ਮਾੜੇ ਨਹੀਂ ਹਾਂ। ਰੂਹੀ ਦੇ ਝੂਠ 'ਤੇ ਹੱਸਦੇ ਹੋਏ ਆਕਾਸ਼ ਨੇ ਕਿਹਾ, ਹੁਣ ਵੀ ਝੂਠ ਬੋਲ ਰਹੀ ਹੈ। ਲੱਗਦਾ ਹੈ ਮਾਂ ਦਾ ਡਰ ਖ਼ਤਮ ਹੋ ਗਿਆ ਹੈ। ਮਾਂ, ਤੁਸੀਂ ਇੰਨੇ ਸ਼ਾਂਤ ਹੋ ਕੇ ਖੜ੍ਹੇ ਹੋ, ਇਸਨੂੰ ਤਾਂ ਅਜੇ ਵੀ ਸਮਝ ਨਹੀਂ ਆ ਰਿਹਾ। ਇਹ ਸੁਣ ਕੇ ਰੂਹੀ ਡਰਦੇ ਹੋਏ ਕਹਿਣ ਲੱਗੀ, ਆਕਾਸ਼, ਤੁਹਾਨੂੰ ਵੀ ਮਾਂ ਦਿਖਦੀ ਹੈ? ਉਹਨਾਂ ਨੂੰ ਕਹੋ ਸਾਨੂੰ ਮਾਫ਼ ਕਰ ਦੇਵੇ। ਸਾਨੂੰ ਜੋ ਸਜ਼ਾ ਦੇਣੀ ਹੈ ਦੇ ਦੇਵੋ, ਪਰ ਸਾਨੂੰ ਆਤਮਾ ਦੇ ਪ੍ਰਕੋਪ ਤੋਂ ਬਚਾਓ। ਆਕਾਸ਼ ਨੇ ਹੱਸਦੇ ਹੋਏ ਕਿਹਾ ਕਿ ਜੇ ਆਤਮਾ ਵਰਗੀ ਚੀਜ਼ ਹੁੰਦੀ ਤਾਂ ਹੁਣ ਨੂੰ ਤੁਹਾਡੀ ਦੋਨਾਂ ਦੀ ਆਤਮਾ ਵੀ ਬਣ ਗਈ ਹੁੰਦੀ। ਇਹ ਸੱਚਮੁੱਚ ਮੇਰੀ ਮਾਂ ਹੈ ਜੋ ਹਜੇ ਵੀ ਜ਼ਿੰਦਾ ਹੈ। ਇਹ ਸੁਣ ਕੇ ਰੂਹੀ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਾ ਹੋਇਆ ਤੇ ਕਿਹਾ, ਇਹ ਜ਼ਿੰਦਾ ਹੈ? ਪਰ ਤੁਸੀਂ ਤਾਂ ਇਸਦਾ ਸੰਸਕਾਰ ਆਪ ਕੀਤਾ ਸੀ। ਆਕਾਸ਼ ਨੇ ਕਿਹਾ, ਹਾਂ ਕੀਤਾ ਸੀ, ਪਰ ਉਹ ਸਾਰਾ ਮੇਰੇ ਨਾਟਕ ਦਾ ਹਿੱਸਾ ਸੀ। ਤੁਹਾਨੂੰ ਕੀ ਲੱਗਦਾ ਸਿਰਫ ਤੁਸੀਂ ਹੀ ਨਾਟਕ ਕਰ ਸਕਦੇ ਹੋ? ਜਦੋਂ ਤੁਸੀਂ ਝੂਠੀਆਂ ਬਣ ਕੇ ਨਾਟਕ ਕਰ ਰਹੀਆਂ ਸੀ ਤਾਂ ਮੇਰੀ ਮਾਂ ਨੂੰ ਵੀ ਮੌਤ ਦਾ ਨਾਟਕ ਕਰਨਾ ਪਿਆ। ਰੂਹੀ ਨੇ ਹੈਰਾਨੀ ਨਾਲ ਪੁੱਛਿਆ, ਮਤਲਬ? ਉਸ ਦਿਨ ਮਾਂ ਨੇ ਜ਼ਹਿਰ ਨਹੀਂ ਖਾਧਾ? ਆਕਾਸ਼ ਨੇ ਕਿਹਾ, ਨਹੀਂ, ਉਸ ਦਿਨ ਤੁਸੀਂ ਡਰ ਗਈਆਂ ਸੀ ਕਿ ਕਿਤੇ ਮਾਂ ਸ਼ਿਕਾਇਤ ਨਾ ਕਰ ਦੇਵੇ ਤੇ ਤੁਸੀਂ ਉਸਨੂੰ ਜ਼ਹਿਰ ਦੇਣ ਦੀ ਸਾਜ਼ਿਸ਼ ਰਚੀ। ਪਰ ਮਾਂ ਨੇ ਸਾਰਾ ਕੁਝ ਸੁਣ ਲਿਆ ਸੀ ਤੇ ਫੋਨ ਕਰਕੇ ਮੈਨੂੰ ਦੱਸ ਦਿੱਤਾ ਸੀ। ਮੈਂ ਤੁਰੰਤ ਉੱਥੇ ਪਹੁੰਚਿਆ ਤੇ ਫੈਸਲਾ ਕੀਤਾ ਕਿ ਇਸ ਖੇਡ ਦਾ ਪਰਦਾਫਾਸ਼ ਕਰਨਾ ਪਵੇਗਾ। ਮੈਂ ਮਾਂ ਨੂੰ ਇੱਕ ਸੁਰੱਖਿਅਤ ਜਗ੍ਹਾ 'ਤੇ ਰੱਖਿਆ ਅਤੇ ਤੁਹਾਡਾ ਨਾਟਕ ਚੱਲਣ ਦਿੱਤਾ। ਇਹ ਸੁਣ ਕੇ ਰੂਹੀ ਨੇ ਕਿਹਾ, ਫਿਰ ਉਹ ਫੋਟੋ ਤੇ ਖੂਨ ਕਿਵੇਂ ਸੀ? ਆਪਣੇ ਆਪ ਵੱਜਣ ਵਾਲੀ ਕੁੱਕਰ ਦੀ ਸੀਟੀ, ਚੀਜ਼ਾਂ ਦਾ ਦੇਖਣਾ ਤੇ ਫਿਰ ਗਾਇਬ ਹੋ ਜਾਣਾ, ਇਹ ਸਾਰਾ ਕੁਝ ਕੀ ਸੀ? ਆਕਾਸ਼ ਹੱਸਦੇ ਹੋਏ ਕਹਿਣ ਲੱਗਿਆ, ਇਹ ਵੀ ਮੇਰੇ ਨਾਟਕ ਦਾ ਹਿੱਸਾ ਸੀ। ਮੈਂ ਤੁਹਾਨੂੰ ਦੋਨਾਂ ਨੂੰ ਤੁਰੰਤ ਜੇਲ੍ਹ ਭਿਜਵਾ ਸਕਦਾ ਸੀ, ਪਰ ਮੈਂ ਤੁਹਾਨੂੰ ਸਬਕ ਵੀ ਸਿਖਾਉਣਾ ਚਾਹੁੰਦਾ ਸੀ। ਇਸ ਲਈ ਇਹ ਨਾਟਕ ਕਰਕੇ ਮੈਂ ਸਾਰਾ ਕੁਝ ਤੁਹਾਡੇ ਤੋਂ ਕਬੂਲ ਕਰਵਾਇਆ ਹੈ। ਰੂਹੀ ਦੀ ਮਾਂ ਡਰਦੇ ਹੋਏ ਕਹਿਣ ਲੱਗੀ, ਆਕਾਸ਼, ਮੈਨੂੰ ਮਾਫ਼ ਕਰ ਦਿਓ। ਮੈਂ ਆਪਣੇ ਪਰਿਵਾਰ ਦੇ ਕੋਲ ਜਾਣਾ ਹੈ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਮੈਂ ਕਦੇ ਵੀ ਇੱਥੇ ਨਹੀਂ ਆਵਾਂਗੀ ਅਤੇ ਰੂਹੀ ਨਾਲ ਵੀ ਕੋਈ ਰਿਸ਼ਤਾ ਨਹੀਂ ਰੱਖਾਂਗੀ। ਆਕਾਸ਼ ਗੁੱਸੇ ਵਿੱਚ ਕਹਿਣ ਲੱਗਿਆ, ਜਦੋਂ ਜਹਾਜ਼ ਡੁੱਬਦਾ ਹੈ ਤਾਂ ਸਭ ਤੋਂ ਪਹਿਲਾਂ ਚੂਹੇ ਭੱਜਦੇ ਨੇ। ਤੁਸੀਂ ਵੀ ਉਹੀ ਕਰ ਰਹੇ ਹੋ। ਜੇ ਇੱਛਾ ਹੁੰਦੀ ਤਾਂ ਤੁਸੀਂ ਰੂਹੀ ਨੂੰ ਸਹੀ ਰਾਹ ਦਿਖਾਉਂਦੇ, ਪਰ ਤੁਸੀਂ ਤਾਂ ਆਪਣੀ ਧੀ ਦੀ ਸੱਸ ਨੂੰ ਮਾਰਨ ਦੀ ਸਾਜ਼ਿਸ਼ ਆਪ ਹੀ ਰਚੀ। ਇਸ ਤੋਂ ਬਾਅਦ ਆਕਾਸ਼ ਨੇ ਤੁਰੰਤ ਪੁਲਿਸ ਨੂੰ ਅੰਦਰ ਬੁਲਾਇਆ ਜੋ ਪਹਿਲਾਂ ਹੀ ਬਾਹਰ ਖੜ੍ਹੀ ਸੀ ਅਤੇ ਕਿਹਾ, ਗ੍ਰਿਫਤਾਰ ਕਰ ਲਓ ਇਹਨਾਂ ਨੂੰ। ਇਹਨਾਂ ਨੇ ਆਪ ਹੀ ਆਪਣਾ ਜ਼ੁਲਮ ਕਬੂਲ ਕੀਤਾ।
ਉਦੋਂ ਹੀ ਸ਼ੀਤਲ ਅੱਗੇ ਆਈ ਤੇ ਕਹਿਣ ਲੱਗੀ, "ਬਹੂ, ਤੂੰ ਮੇਰੇ 'ਤੇ ਕਿੰਨੇ ਹੀ ਅੱਤਿਆਚਾਰ ਕੀਤੇ ਹੋਣ, ਪਰ ਫਿਰ ਵੀ ਮੈਂ ਆਕਾਸ਼ ਕੋਲ ਤੇਰੀ ਕੋਈ ਸ਼ਿਕਾਇਤ ਨਹੀਂ ਕੀਤੀ। ਮੈਨੂੰ ਉਸਦਾ ਘਰ ਬਚਾਉਣਾ ਸੀ। ਪਰ ਤੂੰ ਮੇਰੀ ਚੁੱਪੀ ਦਾ ਗਲਤ ਫਾਇਦਾ ਉਠਾਇਆ। ਮੈਂ ਵੀ ਇੱਕ ਔਰਤ ਹਾਂ ਤੇ ਮੈਨੂੰ ਕਿਸੇ ਦੂਸਰੀ ਔਰਤ ਨੂੰ ਜੇਲ੍ਹ ਵਿੱਚ ਨਹੀਂ ਭੇਜਣਾ ਹੈ। ਪਰ ਜੇ ਅੱਜ ਮੈਂ ਤੈਨੂੰ ਮਾਫ਼ ਕਰ ਦਿੱਤਾ ਤਾਂ ਕੱਲ੍ਹ ਨੂੰ ਹਰ ਬਹੂ ਆਪਣੀ ਸੱਸ ਨੂੰ ਮਾਰਨ ਦਾ ਸੋਚਣ ਲੱਗੂ।" ਪੁਲਿਸ ਨੂੰ ਦੇਖ ਕੇ ਰੂਹੀ ਆਕਾਸ਼ ਦੇ ਪੈਰਾਂ ਵਿੱਚ ਡਿੱਗ ਗਈ ਤੇ ਰੋਂਦੇ ਹੋਏ ਕਹਿਣ ਲੱਗੀ, "ਆਕਾਸ਼, ਭਾਵੇਂ ਮੈਨੂੰ ਤਲਾਕ ਦੇ ਦੇਵੋ, ਪਰ ਜੇਲ੍ਹ ਨਾ ਭੇਜੋ। ਮੇਰੀ ਮਾਂ ਦੀ ਉਮਰ ਦਾ ਤਾਂ ਖਿਆਲ ਕਰੋ।" ਆਕਾਸ਼ ਨੇ ਗੁੱਸੇ ਵਿੱਚ ਉਸਨੂੰ ਜ਼ੋਰ ਦੀ ਥੱਪੜ ਮਾਰਿਆ ਤੇ ਕਿਹਾ, "ਕੀ ਤੂੰ ਮੇਰੀ ਮਾਂ ਦੀ ਉਮਰ ਦਾ ਖਿਆਲ ਕੀਤਾ ਸੀ, ਜਦੋਂ ਤੂੰ ਉਸਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀ? ਹੁਣ ਸਾਰਾ ਆਪਣਾ ਨਾਟਕ ਬੰਦ ਕਰ ਤੇ ਆਪਣੀਆਂ ਕਹਾਣੀਆਂ ਕੋਰਟ ਵਿੱਚ ਜਾ ਕੇ ਸੁਣਾਈਂ।" ਉਸ ਤੋਂ ਬਾਅਦ ਆਕਾਸ਼ ਨੇ ਕੋਰਟ ਵਿੱਚ ਉਹਨਾਂ ਦੇ ਖਿਲਾਫ ਸਬੂਤ ਦਿੱਤੇ ਅਤੇ ਦੋਨਾਂ ਨੂੰ 5-5 ਸਾਲ ਦੀ ਸਜ਼ਾ ਹੋਈ। ਇਸ ਤੋਂ ਬਾਅਦ ਸ਼ੀਤਲ ਨੇ ਆਕਾਸ਼ ਦਾ ਵਿਆਹ ਆਪਣੀ ਸਹੇਲੀ ਦੀ ਕੁੜੀ ਰੀਨਾ ਨਾਲ ਕਰਵਾ ਦਿੱਤਾ। ਰੀਨਾ ਨੇ ਪੂਰੇ ਘਰ ਦੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਨਿਭਾਈ ਅਤੇ ਸ਼ੀਤਲ ਦੀ ਦਿਲੋਂ ਸੇਵਾ ਕੀਤੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਨਫ਼ਰਤ ਜਾਂ ਆਪਣੀ ਐਸ਼ ਲਈ ਕਈ ਵਾਰ ਬੰਦਾ ਅਜਿਹੇ ਕਦਮ ਚੁੱਕ ਲੈਂਦਾ ਕਿ ਸਾਰੀ ਉਮਰ ਪਛਤਾਉਣਾ ਪੈਂਦਾ। ਲੋੜ ਹੈ ਸਬਰ ਤੋਂ ਕੰਮ ਲੈਣ ਦੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।